ਮੇਰਾ ਪਹਿਲਾ ਸਵਾਲ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ ਕਿਸ ਦਾ ਰਾਜ ਸੀ? ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਸਮੇਂ ਕਿਸ ਦਾ ਰਾਜ ਸੀ, ਕਿਸ ਬਾਦਸ਼ਾਹ ਦਾ ਰਾਜ ਸੀ? ਤੁਸੀਂ ਦੱਸਣਾ ਹੈ। ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ।
ਜੀ।
ਕੌਣ ਦੱਸੇਗਾ? ਨੇਹਾ ਜੀ, ਪ੍ਰਭਜੋਤ ਸਿੰਘ ਜੀ, ਦੋਨਾਂ ਹੱਥ ਖੜੇ ਕੀਤੇ ਨੇ ਤੇ ਮੇਰੇ ਹਿਸਾਬ ਨਾਲ ਕਿਹਨੂੰ ਮੌਕਾ ਦਿੱਤਾ ਜਾਏ ਜੀ? ਚਲੋ ਅੱਜ ਪ੍ਰਭਜੋਤ ਸਿੰਘ ਤੋਂ ਸ਼ੁਰੂਆਤ ਕਰਦੇ ਹਾਂ। ਪ੍ਰਭਜੋਤ ਸਿੰਘ ਜੀ। ਜੀ
ਬਹਿਲੋਲ ਖਾਨ ਲੋਧੀ।
ਹੈ ਕਿਵੇਂ?
ਬਹਿਲੋਲ ਖਾਨ ਲੋਧੀ।
ਬਹਿਲੋਲ ਖਾਨ ਲੋਧੀ, ਠੀਕ ਹੈ।
ਜੀ।
ਮੇਰੇ ਤੱਕ ਆਵਾਜ਼ ਥੋੜੀ ਘੱਟ ਆ ਰਹੀ ਹੈ ਕਿਉਂਕਿ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਇਸ ਸਮੇਂ ਅਸੀਂ ਔਨ the road video ਨੂੰ ਸ਼ੂਟ ਕਰ ਰਹੇ ਹਾਂ ਭਾਈ। ਸੋ ਬਹਿਲੋਲ ਖਾਨ ਲੋਧੀ ਬਿਲਕੁਲ ਸਹੀ ਜਵਾਬ ਹੈ ਜੀ। ਹੁਣ ਮੇਰਾ ਅਗਲਾ ਸਵਾਲ ਹੈ ਜੀ, ਗੁਰੂ ਨਾਨਕ ਸਾਹਿਬ ਜੀ ਦੇ ਸਾਥੀ ਭਾਈ ਮਰਦਾਨਾ ਜੀ ਦਾ ਪੁਰਾਣਾ ਨਾਮ ਕੀ ਸੀਗਾ? ਪਹਿਲਾ ਨਾਮ, ਗੁਰੂ ਨਾਨਕ ਸਾਹਿਬ ਜੀ ਦੇ ਸਾਥੀ ਭਾਈ ਮਰਦਾਨਾ ਜੀ ਦਾ ਪੁਰਾਣਾ ਨਾਮ ਕੀ ਸੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਸੋ ਪੁਰਾਣਾ ਨਾਮ ਦੋਨਾਂ ਹੱਥ ਖੜੀ ਕੀਤੇ। ਚਲੋ ਨੇਹਾ ਜੀ ਨੂੰ ਮੌਕਾ ਦਿੰਦੇ ਆ ਜੀ। ਨੇਹਾ ਜੀ।
ਦਾਨਾ। ਦਾਨਾ।
ਦਾਨਾ, ਦਾਨਾ, ਠੀਕ ਹੈ, ਭਾਈ ਦਾਨਾ ਜੀ, ਠੀਕ ਹੈ। ਹੁਣ ਮੇਰਾ ਅਗਲਾ ਸਵਾਲ ਇਸੇ ਨਾਲ ਜੁੜਿਆ ਹੋਇਆ ਕਿ ਭਾਈ ਦਾਨਾ ਜੀ ਤੋਂ ਭਾਈ ਮਰਦਾਨਾ ਜੀ ਨਾਮ ਕਿਵੇਂ ਪਿਆ, ਕਿਹਨੇ ਰੱਖਿਆ?
ਹਾਂਜੀ।
ਭਾਈ ਦਾਨਾ ਜੀ ਤੋਂ ਭਾਈ ਮਰਦਾਨਾ ਜੀ ਨਾਮ ਕਿਹਨੇ ਰੱਖਿਆ, ਇਹ ਦੱਸਣਾ ਭਾਈ। ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਵੀ ਜਵਾਬ ਦੇ ਸਕਦੇ ਹਨ। ਕਈ ਵੀਰ ਭੈਣ ਕਹਿੰਦੇ ਹਨ ਜਵਾਬ ਜਲਦੀ ਆ ਜਾਂਦਾ, ਸਾਨੂੰ ਟਾਈਪ ਕਰਨ ਲੱਗੇ ਟਾਈਮ ਲੱਗਦਾ ਹੈ। ਵੀਡੀਓ ਨੂੰ ਪਾਊਜ਼ ਕਰਕੇ ਵੀ ਜਵਾਬ ਦੇ ਸਕਦੇ ਹਨ ਜੀ।
ਜੀ।
ਨੇਹਾ ਜੀ।
ਸ਼੍ਰੀ ਗੁਰੂ ਨਾਨਕ ਸਾਹਿਬ ਜੀ ਨੇ।
ਹਾਂ, ਗੁਰੂ ਨਾਨਕ ਸਾਹਿਬ ਜੀ ਨੇ ਭਾਈ ਦਾਨਾ ਜੀ ਤੋਂ ਭਾਈ ਮਰਦਾਨਾ ਜੀ ਬਣਾਇਆ ਸੀ।
ਭਾਈ ਮਰਦਾਨਾ ਜੀ ਰੱਖਣਾ।
ਬਿਲਕੁਲ ਬਿਲਕੁਲ ਸਹੀ ਜਵਾਬ ਹੈ ਜੀ। ਅੱਛਾ, ਮੈਨੂੰ ਹੁਣ ਤੁਸੀਂ ਇਹ ਵੀ ਦੱਸ ਦਿਓ ਕਿ ਭਾਈ ਮਰਦਾਨਾ ਜੀ ਦੇ ਕਿੰਨੇ ਬੱਚੇ ਸਨ?
ਹਾਂਜੀ।
ਪਤਾ ਹੈ ਕਿਸੇ ਨੂੰ ਜੀ? ਭਾਈ ਮਰਦਾਨਾ ਜੀ ਦੇ ਕਿੰਨੇ ਬੱਚੇ ਸਨ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਭਾਈ ਮਰਦਾਨਾ ਜੀ ਦੇ ਕਿੰਨੇ ਬੱਚੇ ਸਨ ਜੀ? ਨੇਹਾ ਜੀ।
ਉਹਨਾਂ ਦੇ ਦੋ ਸੁਪੁੱਤਰ ਤੇ ਇੱਕ ਸੁਪੁੱਤਰੀ ਸੀ ਜੀ।
ਦੋ ਸੁਪੁੱਤਰ ਤੇ ਇੱਕ ਸਪੁੱਤਰੀ, ਠੀਕ ਹੈ ਜੀ।
ਸੁਪੁੱਤਰੀ ਸੀ।
ਜੇ ਨਾਮ ਪਤਾ ਹੈ ਤਾਂ ਨਾਮ ਵੀ ਦੱਸ ਸਕਦੇ ਹੋ, ਕੋਈ ਚੱਕਰ ਨਹੀਂ ਹੈ।
ਬਿਲਕੁਲ ਜੀ।
ਅੱਛਾ, ਨਾਮ ਵੀ ਪਤਾ ਹੈ, ਵਾਹ ਜੀ ਵਾਹ, ਇਹਨੂੰ ਕਹਿੰਦੇ ਨੇ ਸਟੱਡੀ ਜੀ।
ਹਾਂਜੀ।
ਨੇਹਾ ਜੀ ਕਾਫੀ ਸਟੱਡੀ ਕਰ ਰਹੇ ਨੇ ਇਸ ਸਮੇਂ। ਬਹੁਤ ਬਹੁਤ ਧੰਨਵਾਦ ਨੇਹਾ ਜੀ, ਤੁਸੀਂ ਇਤਿਹਾਸ ਨੂੰ ਜਾਣਕਾਰੀ ਹਾਸਲ ਕਰ ਰਹੇ ਹੋ। ਇਹ ਦੱਸੋ ਜੀ ਫਿਰ ਜਵਾਬ ਕੀ ਹੈ ਜੀ ਸਹੀ?
ਬਾਬਾ ਰਜ਼ਾਦਾ ਜੀ, ਬਾਬਾ ਸਜਾਦਾ ਜੀ।
ਹਾਂਜੀ, ਬਾਬਾ ਰਹਿਜ਼ਾਦਾ ਜੀ, ਬਾਬਾ ਸਹਿਜਾਦਾ ਜੀ, ਠੀਕ ਹੈ। ਇਹ ਤਾਂ ਹੋ ਗਏ ਪੁੱਤਰਾਂ ਦੇ ਨਾਮ, ਠੀਕ ਹੈ ਜੀ।
ਹਾਂਜੀ, ਤੇ ਉਹਨਾਂ ਦੀ ਸਪੁ ਤੇ ਉਹਨਾਂ ਦੀ ਸਪੁੱਤਰੀ ਦਾ ਨਾਮ ਸੀ ਕਾਕੀ।
ਕਾਕੀ, ਵਾਹ ਜੀ ਵਾਹ, ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਨੇਹਾ ਜੀ, ਬਹੁਤ ਵਧੀਆ ਆਪ ਜੀ ਨੇ ਜਵਾਬ ਦਿੱਤੇ ਨੇ। ਤੇ ਅਗਲਾ ਸਵਾਲ ਮੇਰਾ ਆਪ ਜੀ ਨਾਲ ਉਹ ਇਹ ਰਿਹਾ, ਭਾਈ ਮਰਦਾਨਾ ਜੀ ਜਿਹੜਾ ਸਾਜ਼ ਵਜਾਇਆ ਕਰਦੇ ਸਨ, ਉਸ ਸਾਜ਼ ਦਾ ਕੀ ਨਾਮ ਸੀ? ਭਾਈ ਮਰਦਾਨਾ ਜੀ ਜਿਹੜੇ ਸਾਜ਼ ਵਜਾਇਆ ਕਰਦੇ ਸਨ, ਸਾਜ਼ ਦਾ ਕੀ ਨਾਮ ਸੀ? ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਜੀ। ਦੋਨਾਂ ਹੱਥ ਖੜੇ। ਪ੍ਰਭਜੋਤ ਸਿੰਘ ਜੀ। ਜੀ, ਰਬਾਬ ਵਜਾਇਆ ਕਰਦਾ ਸਨ, ਬਿਲਕੁਲ ਸਹੀ ਜਵਾਬ ਹੈ ਜੀ।
ਰਬਾਬ।
ਇਹ ਜਿਹੜਾ ਰਬਾਬ ਸੀ, ਇਹ ਰਬਾਬ ਕਿਸ ਨੇ ਬਣਾਇਆ ਸੀ? ਰਬਾਬ, ਹਾਂਜੀ, ਇਹ ਰਬਾਬ ਜਿਹੜਾ ਭਾਈ ਮਰਦਾਨਾ ਜੀ ਕੋਲ ਰਬਾਬ ਸੀ, ਇਹ ਰਬਾਬ ਕਿਸ ਨੇ ਬਣਾਇਆ ਸੀ?
ਬਣਾਇਆ ਸੀ।
ਤੁਸੀਂ ਇਹ ਦੱਸਣਾ ਹੈ। ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਚਲਦੇ ਚਲਦੇ ਵੀਡੀਓ ਸ਼ੇਅਰ ਕਰ ਦਿਓ, ਕਈ ਵਾਰ ਇਹ ਸਵਾਲ ਜਵਾਬ ਪੇਪਰਾਂ ਵਿੱਚ ਵੀ ਆ ਸਕਦੇ ਹਨ। ਹਾਂਜੀ, ਇਹ ਰਬਾਬ ਕਿਸ ਨੇ ਬਣਾਇਆ ਸੀਗਾ ਜੀ?
ਹਾਂਜੀ। ਇਹ ਰਬਾਬ ਬਣਾਇਆ ਸੀ ਜੀ ਭਾਈ ਫਰਿੰਦਾ ਜੀ ਨੇ।
ਭਾਈ ਭਾਈ ਫਰਿੰਦਾ ਜੀ।
ਫਰਿੰਦਾ ਜੀ ਨੇ।
ਕਈ ਵਾਰ ਕੁਝ ਲੋਕੀ ਭਾਈ ਫਰੀਦਾ ਜੀ ਕਹਿੰਦੇ ਨੇ, ਫਰੀਦਾ ਨਹੀਂ ਹੈ, ਉੱਤੇ
ਹਾਂਜੀ।
ਟਿੱਪੀ ਵੀ ਹੈ।
ਟਿੱਪੀ ਲੱਗੀ ਹੋਈ ਹੈ, ਸੋ ਭਾਈ ਫਰਿੰਦਾ ਜੀ। ਸੋ ਅਗਲਾ ਸਵਾਲ ਮੇਰਾ ਇਸੇ ਨਾਲ ਜੁੜਿਆ ਹੋਇਆ ਕਿ ਭਾਈ ਫਰਿੰਦਾ ਜੀ ਕੌਣ ਸਨ?
ਜੀ।
ਭਾਈ ਫਰਿੰਦਾ ਜੀ ਕੌਣ ਸਨ? ਜਿਨ੍ਹਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਭਾਈ ਫਰਿੰਦਾ ਜੀ ਕੌਣ ਸਨ? ਕਈ ਵੀਰ ਭੈਣ ਕਹਿੰਦੇ ਹਨ ਕਿ ਤੁਸੀਂ ਜਵਾਬ ਆਪ ਦੇ ਦਿੰਦੇ ਹੋ, ਸਾਨੂੰ ਜਵਾਬ ਦੇਣ ਦਾ ਮੌਕਾ ਦਿਓ। ਤੁਹਾਨੂੰ ਮੌਕਾ ਦਿੱਤਾ ਗਿਆ ਫਿਰ ਤੁਸੀਂ ਜਵਾਬ ਦੇ ਸਕਦੇ ਹੋ, ਵੀਡੀਓ ਨੂੰ ਪੌਜ਼ ਕਰਕੇ ਜਵਾਬ ਦੇ ਸਕਦੇ ਹੋ, ਲੇਕਿਨ ਜੇ ਅਸੀਂ ਜਵਾਬ ਨਹੀਂ ਦੇਵਾਂਗੇ ਤਾਂ ਫਿਰ ਪਤਾ ਨਹੀਂ ਲੱਗਦਾ ਕਿ ਜਵਾਬ ਕੀ ਸੀਗਾ। ਇਸ ਕਰਕੇ ਸਾਡਾ ਜਵਾਬ ਦੇਣਾ ਜ਼ਰੂਰੀ ਹੈ।
ਹਾਂਜੀ।
ਸੋ ਭਾਈ ਫਰਿੰਦਾ ਜੀ ਕੌਣ ਸਨ? ਜੀ ਨੇਹਾ ਜੀ।
ਭਾਈ ਫਰਿੰਦਾ ਜੀ ਇੱਕ ਰਿਆਸਤ ਕਪੂਰਥਲਾ ਦੇ ਰਹਿਣ ਵਾਲੇ ਸੀਗੇ।
ਜੀ
ਕਪੂਰਥਲਾ ਦੇ ਇੱਕ ਪਿੰਡ ਭੈਰੋਵਾਲ ਦੇ ਰਹਿਣ ਵਾਲੇ ਸੀਗੇ।
ਓਕੇ, ਯਾਨੀ ਕਿ ਭਾਈ ਫਰਿੰਦਾ ਜੀ, ਇੱਕ ਮਿੰਟ, ਥੋੜਾ ਨਾ ਡਿਸਟਰਬੈਂਸ ਬਹੁਤ ਹੋ ਰਹੀ ਹੈ ਕਿਉਂਕਿ ਬੱਚੇ ਕੁਝ ਸ਼ਰਾਰਤੀ ਸ਼ਰਾਰਤੀ ਬੱਚੇ ਜਿਹੜੇ ਹੁੰਦੇ ਨੇ ਨਾ, ਉਹ ਹੌਰਨ ਮਾਰ, ਦੇਖੋ ਹੁਣ ਰੋਡ ਖਾਲੀ ਹੈ ਫਿਰ ਵੀ ਹੌਰਨ ਵਜਾ ਵਜਾ ਕੇ ਜਾ ਰਹੇ ਨੇ, ਇਹ ਤੋਂ ਪਤਾ ਲੱਗਦਾ ਹੈ ਕਿ ਇਹ ਕਿੰਨੇ ਕੇ ਸਿਆਣੇ ਇਹ ਹੈਗੇ ਨੇ।
ਮੈਂ ਦੁਬਾਰਾ ਤੋਂ ਰਿਪੀਟ ਕਰ ਦਿੰਨੀ ਆ ਜੀ।
ਖੈਰ, ਹਾਂ, ਤੋ ਜਵਾਬ ਕੀ ਸੀ ਕਿ ਭਾਈ ਫਰਿੰਦਾ ਜੀ ਕੌਣ ਸਨ?
ਰਿਪੀਟ ਕਰਾਂ ਮੈਂ? ਭਾਈ ਫਰਿੰਦਾ ਜੀ ਇੱਕ ਰਿਆਸਤ ਕਪੂਰਥਲੇ ਦੇ ਇੱਕ ਛੋਟੇ ਜਿਹੇ ਪਿੰਡ ਭੈਰੋਵਾਲ ਦੇ ਰਹਿਣ ਵਾਲੇ ਸੀਗੇ ਤੇ ਇਹ ਖੁਦ ਵੀ ਇੱਕ ਮਹਾਨ ਸੰਗੀਤਕਾਰ ਸੀਗੇ।
ਅੱਛਾ ਜੀ, ਵਾਹ ਜੀ ਵਾਹ, ਠੀਕ ਹੈ ਜੀ। ਤੇ ਇਹ ਜਿਹੜਾ ਰਬਾਬ ਸੀਗਾ, ਇਹ ਰਬਾਬ ਭਾਈ ਮਰਦਾਨਾ ਜੀ ਨੂੰ ਫਿਰ ਭਾਈ ਫਰਿੰਦਾ ਜੀ ਨੇ ਦਿੱਤਾ ਹੋਏਗਾ?
ਜੀ। ਹਾਂਜੀ। ਨਾ ਜੀ।
ਕਿਉਂ? ਜਦੋਂ ਬਣਾਇਆ ਉਹਨਾਂ ਸੀ, ਜਦ ਬਣਾਇਆ ਉਹਨਾਂ ਨੇ ਸੀ ਤੇ ਦਿੱਤਾ ਵੀ ਉਹਨਾਂ ਨੇ ਹੋਏਗਾ? ਨਹੀਂ, ਉਹਨਾਂ ਨੇ ਨਹੀਂ ਦਿੱਤਾ, ਫਿਰ ਕਿਹਨੇ ਦਿੱਤਾ ਇਹ ਤੁਸੀਂ ਦੱਸਣਾ।
ਨਾ ਜੀ।
ਜਿਹੜੇ ਵੀਰ ਭੈਣ ਵੀਡੀਓ ਦੇਖਣਾ ਉਹ ਵੀ ਜਵਾਬ ਦੇ ਸਕਦੇ ਹਨ। ਭਾਈ ਮਰਦਾਨਾ ਜੀ ਨੂੰ ਇਹ ਜਿਹੜਾ ਰਬਾਬ ਦਿੱਤਾ ਸੀ, ਭਾਈ ਫਰਿੰਦਾ ਜੀ ਵੱਲੋਂ ਬਣਾਇਆ ਗਿਆ ਰਬਾਬ, ਇਹ ਕਿਹਨੇ ਦਿੱਤਾ ਸੀ?
ਜੀ।
ਜੀ ਪ੍ਰਜੋਤ ਸਿੰਘ ਜੀ। ਜੀ
ਬੇਬੇ ਨਾਨਕੀ ਜੀ ਨੇ।
ਬੇਬੇ ਨਾਨਕੀ ਜੀ ਨੇ।
ਉਹਨਾਂ ਵੱਲੋਂ ਭੇਟ ਕੀਤਾ ਗਿਆ ਸੀਗਾ ਉਹਨਾਂ ਨੂੰ।
ਹਾਂਜੀ, ਬੇਬੇ ਨਾਨਕੀ ਜੀ ਵੱਲੋਂ ਭੇਟ ਕੀਤਾ ਗਿਆ ਸੀ। ਤੇ ਬੇਬੇ ਨਾਨਕੀ ਜੀ ਕੌਣ ਸੀ? ਸਾਰਿਆਂ ਨੂੰ ਪਤਾ ਜੀ, ਗੁਰੂ ਨਾਨਕ ਸਾਹਿਬ ਜੀ ਦੀ ਵੱਡੀ ਭੈਣ ਸੀ ਬੇਬੇ ਨਾਨਕੀ ਜੀ।
ਹਾਂਜੀ, ਨਾਨਕੀ ਜੀ।
ਹੁਣ ਮੇਰਾ ਅਗਲਾ ਤੇ ਆਖਰੀ ਸਵਾਲ, ਬੇਬੇ ਨਾਨਕੀ ਜੀ ਦੇ ਪਤੀ ਦਾ ਕੀ ਨਾਮ ਸੀ? ਬੇਬੇ ਨਾਨਕੀ ਜੀ ਦੇ ਪਤੀ ਦਾ ਕੀ ਨਾਮ ਸੀ? ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਬੇਬੇ ਨਾਨਕੀ ਜੀ ਦੇ ਪਤੀ ਦਾ ਕੀ ਨਾਮ ਸੀ? ਜੀ ਨੇਹਾ ਜੀ, ਪ੍ਰਜੋਤ ਸਿੰਘ, ਦੋਨਾਂ ਜਵਾਬ। ਚਲੋ ਨੇਹਾ ਜੀ ਦੱਸਣਗੇ ਜੀ।
ਭਾਈ ਜੈ ਰਾਮ ਜੀ।
ਭਾਈ ਜੈ ਰਾਮ ਜੀ, ਬਿਲਕੁਲ ਸਹੀ ਜਵਾਬ ਹੈ ਜੀ। ਹੁਣ ਮੇਰਾ ਅਗਲਾ ਸਵਾਲ ਲੈ ਕੇ ਆਇਆ ਜੀ, ਬਿਲਕੁਲ ਲਾਸਟ ਸਵਾਲ, ਪਹਿਲੇ ਲਾਸਟ ਹੋ ਚੁੱਕਿਆ। ਇਹ ਸਵਾਲ ਦਾ ਜਵਾਬ ਤੁਸੀਂ ਨਹੀਂ ਦੇਣਾ, ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ ਉਹ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ।
ਠੀਕ।
ਭਾਈ ਜੈ ਰਾਮ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਕਹਿਣ ਦਾ ਭਾਵ ਕਿ ਬੇਬੇ ਨਾਨਕੀ ਜੀ ਦੇ ਸਹੁਰਾ ਜੀ ਦਾ ਕੀ ਨਾਮ ਸੀ?
ਸਹੁਰੇ ਦੀ ਦਾ ਕੀ ਨਾਮ ਸੀ?
ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਤੇ ਜਵਾਬ ਦੇ ਨਾਲ ਆਪਣਾ ਨਾਮ ਤੇ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਿਓ। ਤੇ ਇਹ ਜਿਹੜਾ ਜਵਾਬ ਹੈ ਅਸੀਂ ਇਸ ਵੀਡੀਓ ਵਿੱਚ ਨਹੀਂ ਦੇ ਰਹੇ, ਆਪਣੀ ਨੈਕਸਟ ਵੀਡੀਓ ਵਿੱਚ ਦੇਵਾਂਗੇ ਅਖੀਰ ਦੇ ਵਿੱਚ, ਤੇ ਆਪ ਜੀ ਦੇ ਪਿੰਡ ਦਾ ਨਾਮ ਤੇ ਆਪ ਜੀ ਨਾਮ ਵੀ ਮੈਂਸ਼ਨ ਕਰਾਂਗੇ। ਜਿਹੜਾ ਸਭ ਤੋਂ ਪਹਿਲਾਂ ਇਸ ਸਵਾਲ ਦਾ ਸਹੀ ਜਵਾਬ ਦੇਗਾ ਕਿ ਬੇਬੇ ਨਾਨਕੀ ਜੀ ਦੇ ਸਹੁਰੇ ਦਾ ਕੀ ਨਾਮ ਸੀ, ਯਾਨੀ ਕਿ ਭਾਈ ਜੈ ਰਾਮ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ।
ਸਹੁਰੇ ਦਾ ਕੀ ਨਾਮ ਸੀ?
ਸੋ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਪੇਸ਼ਕਾਰੀ ਕਰਦੇ ਆ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਸਾਡੀ ਗਲਤੀ ਸਾਡੇ ਧਿਆਨ 'ਚ ਜ਼ਰੂਰ ਲਿਆਓ, ਸੁਧਾਰ ਕਰਾਂਗੇ। ਅਖੀਰ ਦੇ ਵਿੱਚ ਨੇਹਾ ਜੀ, ਪ੍ਰਜੋਤ ਸਿੰਘ ਜੀ ਕੁਝ ਕਹਿਣਾ ਚਾਹੋਗੇ ਜੀ?
ਨਹੀਂ, ਮੈਂ ਤਾਂ ਹਰ ਵੀਡੀਓ 'ਚ ਇਹੀ ਬੋਲਦੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਨਾਲ ਜ਼ਰੂਰ ਸਾਂਝੀ ਕਰਿਆ ਕਰੋ, ਕਿਉਂਕਿ ਅੱਜ ਕੱਲ੍ਹ ਦੇਖਣ ਵਿੱਚ ਆ ਰਿਹਾ ਆਪਣੇ ਬੱਚੇ ਨੇਗੇ ਜਿਹੜੇ ਉਹ ਇਤਿਹਾਸ ਤੋਂ ਬਹੁਤ ਦੂਰ ਜਾ ਚੁੱਕੇ ਨੇਗੇ।
ਹੂੰ ਬਿਲਕੁਲ ਜੀ, ਸਹਿਮਤ ਹਾਂ।
ਸੋ ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਹੀ ਹੈਗਾ ਕਿ ਅਸੀਂ ਬੱਚਿਆਂ ਨੂੰ ਸਿੱਖੀ ਨਾਲ ਜੋੜ ਕੇ ਰੱਖ ਸਕੀਏ।
ਬਿਲਕੁਲ, ਅਸੀਂ ਆਪ ਵੀ ਜੁੜੀਏ ਜੀ ਤੇ ਹੋਰਾਂ ਨੂੰ ਵੀ ਜੋੜੀਏ। ਜੀ ਪ੍ਰਜੋਤ ਸਿੰਘ ਦਾ ਅਖੀਰ ਤੇ ਕੀ ਕਹਿਣਾ ਚਾਹੋਗੇ?
ਅਤੇ ਜੇ ਤੁਹਾਡੇ ਮਨ 'ਚ ਵੀ ਕੋਈ ਇੱਦਾਂ ਦਾ ਸਵਾਲ ਹੈ ਤਾਂ ਸਾਨੂੰ ਵੀ ਜ਼ਰੂਰ ਦੱਸਿਓ, ਅਸੀਂ ਅਗਲੀ ਵੀਡੀਓ 'ਚ ਤੁਹਾਡਾ ਤੁਹਾਡਾ ਸਵਾਲ ਵੀ ਜ਼ਰੂਰ ਲਵਾਂਗੇ।
ਹਾਂ, ਵਾਹ ਜੀ ਵਾਹ। ਜੇ ਤੁਹਾਡੇ ਮਨ ਦੇ ਵਿੱਚ ਕੋਈ ਕੁਐਸਚਨ ਆਉਂਦਾ ਹੀ, ਤੁਸੀਂ ਸਾਨੂੰ ਪੁੱਛ ਸਕਦੇ ਹੋ, ਅਸੀਂ ਉਹਦੇ ਤੇ ਸਟੱਡੀ ਕਰਾਂਗੇ। ਦੇਖੋ, ਕਈ ਵਾਰੀ ਵਾਰ ਕਹਿੰਦੇ ਨੇ ਵੱਡੇ ਗਿਆਨੀ ਆ ਗਏ, ਗਿਆਨੀ ਕੋਈ ਨਹੀਂ ਭਾਈ, ਅਸੀਂ ਸਟੱਡੀ ਕਰਦੇ ਹਾਂ, ਜਿੰਨੀ ਕੀ ਸਟੱਡੀ ਹੁੰਦੀ ਹੈ ਉਨੀ ਕੁ ਤੁਹਾਡੇ ਨਾਲ।
ਅਸੀਂ ਖੁਦ ਵੀ ਪੜ੍ਹ ਕੇ ਹੀ ਤੁਹਾਡੇ ਨਾਲ ਸਾਂਝਾ ਕਰਦੇ ਆਂਗੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਗੱਲ ਵੱਖਰੀ ਹੈ ਵੀ ਕਈ ਵਾਰ ਸਾਡੇ ਤੋਂ ਕੁਝ ਮਿਸ ਹੋ ਜਾਂਦਾ ਵਾ, ਉਹ ਤੁਸੀਂ ਜ਼ਰੂਰ ਸਾਡੇ ਧਿਆਨ ਵਿੱਚ ਲਿਆਇਆ ਕਰੋ।
ਹਾਂ ਬਈ, ਗੁਰਬਾਣੀ ਦਾ ਫਰਮਾਨ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਸੋ ਭੁੱਲ ਕਿਸੇ ਤੋਂ ਵੀ ਹੋ ਸਕਦੀ ਹੈ, ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ।
ਜੀ।
ਸੋ ਬਸ ਐਦਾਂ ਹੀ ਜੁੜੇ ਰਹੀਏ ਜੀ, ਸਾਡੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ। ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।